ਪੋਹਾ ਦੀ ਨਗਰ ਕੌਂਸਲ ਨਰੋਟ ਜੈਮਲ ਸਿੰਘ ਦੇ ਚੁਣਾਵਾਂ ਦੇ ਲਈ ਜਿੱਥੇ ਕਿ ਇੱਕ ਪਾਸੇ ਵਿਸ਼ੇਸ਼ ਤੌਰ ਤੇ ਮੰਤਰੀ Lalchand Kataruchakk ਪਹੁੰਚੇ, ਉੱਥੇ ਹੀ ਇਹਨਾਂ ਚੋਣਾਂ ਦੇ ਅੱਜ ਨਤੀਜੇ ਵੀ ਘੋਸ਼ਿਤ ਕੀਤੇ ਗਏ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੋਹਾ ਦੀ। ਪੋਹਾ ਦੇ ਨਗਰ ਕੌਂਸਲ ਨਰੋਟ ਜੈਮਲ ਸਿੰਘ ਦੇ ਚੋਣਾਂ ਦੀ ਜੋ ਹੈ ਅੱਜ ਜਿੱਥੇ ਕਿ ਚੋਣਾਂ ਹੋਈਆਂ, ਉੱਥੇ
ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ ਇੱਕ ਰੁਪਈਆ ਜਾਂ ਦੋ ਰੁਪਈਏ ਇੱਟ ਮਹਿੰਗੀ ਲਾ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਸੀ, ਜਿਨ੍ਹਾਂ ਪੰਜਾਬ ਪਰਤ ਕੇ ਆਪਣੇ ਤਜਰਬੇ ਸਾਂਝੇ ਕੀਤੇ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫਰੀ ਰੱਖਣਾ ਕਿਵੇਂ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਪੰਜ ਸੌ ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ ਤੋਂ ਇਲਾਵਾ ਆਈ I am Ahmedabad ਭੇਜਿਆ ਜਾ ਚੁੱਕਿਆ ਹੈ।
ਜਿੱਥੇ ਕਿ ਚੋਣਾਂ ਹੋਈਆਂ, ਉੱਥੇ ਹੀ ਨਤੀਜੇ ਵੀ ਘੋਸ਼ਿਤ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਦਾ ਸਾਰਾ ਜੋ ਪ੍ਰੋਗਰਾਮ ਹੈ ਉਹ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ ਲੁਬਾਣਾ ਦੀ ਦੇਖ ਰੇਖ ਹੇਠ ਹੋਇਆ, ਜਿੱਥੇ ਕਿ ਕੈਬਨਿਟ ਮੰਤਰੀ Lalchand Kataruchakk ਵੀ ਖਾਸ ਤੌਰ ਤੇ ਮੌਜੂਦ ਰਹੇ। ਇਸ ਵਿੱਚ ਨਗਰ ਪੰਚਾਇਤ ਦੇ ਨਵੇਂ ਪ੍ਰਧਾਨ ਦੇ ਰੂਪ 'ਚ ਬਬਲੀ ਕੁਮਾਰ ਬਾਵੀ ਨੂੰ ਜੋ ਕਿ ਨਿਯੁਕਤ ਕੀਤਾ ਗਿਆ ਹੈ ਅਤੇ ਅੱਜ ਉਹਨਾਂ ਦੇ ਅਹੁਦੇ ਨੂੰ ਜੋ ਹੈ ਗ੍ਰਹਿਣ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਬੋਹਾ ਦੀਆਂ ਤਸਵੀਰਾਂ ਨੇ, ਬੋਹਾ ਦੇ ਨਗਰ ਕੌਂਸਲ ਨਰੋਟ ਜੈਮਲ ਸਿੰਘ ਦੇ ਵਿਖੇ ਜਿੱਥੇ ਕਿ ਇਹ ਚੋਣਾਂ ਹੋਈਆਂ ਸਨ ਅਤੇ ਅੱਜ ਅਹੁਦਾ ਉਹਨਾਂ ਦਾ ਗ੍ਰਹਿਣ ਕਰਵਾਇਆ ਗਿਆ। ਇਸ ਦੌਰਾਨ ਕੈਬਨਿਟ ਮੰਤਰੀ Lalchand Kataruchakk ਨੇ ਜਿੱਥੇ ਵਿਕਾਸ ਦੇ ਉੱਤੇ ਗੱਲ ਦੁਹਰਾਈ, ਉੱਥੇ ਹੀ ਕਾਂਗਰਸ ਪਾਰਟੀ ਤੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਵੀ ਉਹ ਨਜ਼ਰ ਆਏ। ਤਾਂ ਤੁਹਾਨੂੰ ਬਿਨਾਂ ਦੇਰੀ ਕੀਤੇ ਸੁਣਾ ਦਿੰਦੇ ਹਾਂ ਇਸ ਪੂਰੇ ਮਾਮਲੇ ਦੇ ਉੱਤੇ ਪੋਹਾ ਨਗਰ ਕੌਂਸਲ ਨਰੋਟ ਜੈਮਲ ਸਿੰਘ ਵਿਖੇ ਪਹੁੰਚੇ Lalchand Kataruchakk, ਮੰਤਰੀ Lalchand Kataruchakk ਨੇ ਕੀ ਕੀ ਕਿਹਾ।
ਬੇਸਿਕਲੀ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ ਕਾਜ ਵਿਕਾਸ ਦੀਆਂ ਅ, ਵੱਡੀਆਂ ਹਿਸਟੋਰੀਕਲ ਪਲਾਂਘਾਂ ਪੁੱਟੀਆਂ ਗਈਆਂ ਨੇ, ਉਹਦੇ ਨਾਲ ਨਾਲ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਵੀ ਬਹੁਤ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਇੱਥੇ ਅ, ਇੱਥੋਂ ਦੇ ਲੋਕਾਂ ਨੂੰ ਸੀਵਰੇਜ ਮਿਲਿਆ, ਇੱਥੋਂ ਦੇ ਲੋਕਾਂ ਨੂੰ ਜਿਹੜਾ ਆ ਬਹੁਤ ਵੱਡੀ ਵਾਟਰ ਸਪਲਾਈ ਮਿਲੀ। ਸੋ ਲਗਭਗ ਤੇਈ ਕਰੋੜ ਰੁਪਈਆ ਜਿਹਦੇ ਵਿੱਚ ਇਸ ਨਗਰ ਦੇ ਲੋਕਾਂ ਨੂੰ ਮਿਲਿਆ ਸੀਵਰੇਜ ਲਈ ਔਰ ਵਾਟਰ ਟ੍ਰੀਟਮੈਂਟ ਦੇ ਲਈ। ਸੋ ਉਹ ਜਿਹੜਾ ਵਿਕਾਸ ਦਾ ਕੰਮ ਇਸ ਨਗਰ 'ਚ ਚੱਲਿਆ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਚੋਣਾਂ ਦੇ ਦੌਰਾਨ ਨਗਰ ਪੰਚਾਇਤ ਨਰੋਲ ਜਾਂ ਨਰੋਟ ਜੈਮਲ ਸਿੰਘ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਪ੍ਰਗਟਾਇਆ। ਔਰ ਮੈਂ ਤੁਹਾਨੂੰ ਕਹਿ ਸਕਦਾ ਵੀ ਅਸੀਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ। ਸਾਡਾ ਨਾ ਕੋਈ ਇੱਥੇ ਐਮਸੀ ਸੀਗਾ ਔਰ ਅਸੀਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਇਸ ਨਗਰ ਤੋਂ ਦੂਜੇ ਨੰਬਰ ਤੇ ਮਤਲਬ ਰਹੇ ਸਾਂ। ਸੋ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਜਿਹੜਾ ਉਹ ਵਿਸ਼ਵਾਸ, ਜਿਹੜਾ ਸਾਨੂੰ ਆਸ਼ੀਰਵਾਦ ਮਿਲਿਆ, ਉਹ ਕੰਮਾਂ ਦੇ ਆਧਾਰ ਤੇ ਮਿਲਿਆ ਔਰ ਉਹਨਾਂ ਕੰਮਾਂ ਦੇ ਬਲਬੂਤੇ ਜਿਹੜੀ ਸਾਡੀ ਇੱਥੇ ਅੱਜ ਨਗਰ ਪੰਚਾਇਤ ਦੇ ਅੰਦਰ ਪ੍ਰਧਾਨਗੀ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਬਣੀ। ਸੋ ਮੈਂ ਸਭ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਯੋਗ ਅਗਵਾਈ ਦੇ ਕੇ ਇੱਥੇ ਆਰੰਭੇ ਹੋਏ ਕੰਮਾਂ ਨੂੰ ਅੱਗੇ ਲਿਜਾ ਕੇ ਜਾਣ ਦਾ ਹਮੇਸ਼ਾ ਸਾਹਸ ਦਿੱਤਾ, ਹਮੇਸ਼ਾ ਅਗਵਾਈ ਦਿੱਤੀ। ਸੋ ਅੱਜ ਮੇਰੇ ਵੱਲੋਂ ਸਭ ਤੋਂ ਪਹਿਲਾਂ ਜਿਹੜੇ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ ਬਬਲੀ ਕੁਮਾਰ ਬੱਬੀ ਜੀ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰੇ ਸਾਡੇ ਮੈਂਬਰਾਂ ਨੇ ਪ੍ਰਧਾਨ ਚੁਣਿਆ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਸਾਡੇ ਦੋ ਵਾਈਸ ਪ੍ਰਧਾਨ ਅਸੀਂ ਚੁਣੇ ਆ, ਭੈਣ ਜੀ ਮਾਇਆ ਦੇਵੀ ਜੀ ਔਰ ਭੈਣ ਜੀ ਮਨੀਸ਼ਾ ਮਹਾਜਨ ਜੀ। ਸੋ ਸਾਰੀ ਟੀਮ ਨੇ ਸਾਡੀ ਜਿਹੜੀ ਇੱਕ ਪਰਿਵਾਰ ਬਣ ਕੇ ਇੱਕ ਮਤਲਬ ਮੈਂ ਸਮਝਦਾ ਵੀ ਇੱਕ ਕੜੀ ਦੇ ਰੂਪ ਦੇ ਵਿੱਚ ਜਿਹੜਾ ਅੱਜ ਫੈਸਲਾ ਕੀਤਾ। ਸੋ ਮੇਰੇ ਵੱਲੋਂ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਨਵੀਂ ਚੁਣੀ ਹੋਈ ਸਾਰੀ ਕਮੇਟੀ ਨੂੰ, ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਇੱਥੋਂ ਮਤਲਬ ਲੋਕਾਂ ਨੇ ਚੁਣੇ ਆ, ਮਾੜੀ ਗੱਲ ਇਹ ਆ ਵੀ ਅੱਜ ਉਹ ਚੋਣ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀਗਾ। ਅਸੀਂ ਉਹਨਾਂ ਦੇ ਵੀ ਗੱਲਾਂ ਸੁਣਨਾ ਚਾਹੁੰਦੇ ਸੀ, ਪਰ ਉਹ ਕਿਉਂ ਨਹੀਂ ਆਏ ਇਹ ਤਾਂ ਹੁਣ ਉਹੀ ਜਾਣਦੇ ਆ। ਲੇਕਿਨ ਅੱਜ ਸੱਤ ਮੈਂਬਰਾਂ ਨੇ ਮੇਰੇ ਸਮੇਤ ਸਰਬਸੰਮਤੀ ਦੇ ਨਾਲ ਕਮੇਟੀ ਦਾ ਪ੍ਰਧਾਨ ਚੁਣਿਆ, ਸਮੁੱਚੀ ਟੀਮ ਚੁਣੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਕੰਮ ਵਿਕਾਸ ਚੱਲ ਰਹੇ ਨੇ ਉਹਨਾਂ ਨੂੰ ਗਤੀ ਵੀ ਦੇਵਾਂਗੇ, ਉਹਨਾਂ ਨੂੰ ਤੇਜ਼ ਵੀ ਕਰਾਂਗੇ, ਉਹਦੇ ਤੇ ਅੱਖ ਵੀ ਰੱਖਾਂਗੇ। ਤੇ ਨਾਲ ਦੀ ਨਾਲ ਪਿਛਲੇ ਪੰਜ ਸਾਲਾਂ ਦੇ ਦੌਰਾਨ ਜਿਹੜੀਆਂ ਨਿਯਮਿਤਤਾਈਆਂ ਇੱਥੇ ਹੋਈਆਂ ਨੇ, ਜਿਹੜੇ ਕੰਮਾਂ ਦੇ ਅੰਦਰ ਕੋਈ ਜੋ ਸਾਨੂੰ ਸੂਚਨਾ ਮਿਲੀ ਹੈ, ਉਹ ਗੜਬੜੀਆਂ ਵੀ ਦੇਖਾਂਗੇ ਵੀ ਕਿੱਥੇ ਕਿੱਥੇ ਹੋਈਆਂ ਨੇ। ਉਹਨੂੰ ਮਤਲਬ ਲੈ ਕੇ ਲੋਕਾਂ ਦੇ ਅੰਦਰ ਵੀ ਜਿਹੜਾ ਇੱਕ ਰੋਸ ਵੀ ਆ, ਉਹ ਵੀ ਮਤਲਬ ਜਿਹੜਾ ਸਾਡੇ ਦਿਮਾਗ 'ਚ ਆ ਵੀ ਅਸੀਂ ਉਹ ਪੈਸੇ ਦੀ ਦੁਰਵਰਤੋਂ ਕਿੱਥੇ ਕਿੱਥੇ ਹੋਈ ਆ, ਉਹ ਵੀ ਅਸੀਂ ਦੇਖਾਂਗੇ। ਸੋ ਅੱਜ ਸਾਡੇ ਐਸਡੀਐਮ ਪਠਾਨਕੋਟ ਔਰ ਸਾਡੇ ਈਓ, ਸਾਡੇ ਤਹਿਸੀਲਦਾਰ, ਤਮਾਮ ਅਧਿਕਾਰੀ ਸਾਹਿਬਾਨਾਂ ਦੀ ਰਹਿਨੁਮਾਈ ਦੇ ਵਿੱਚ ਇੱਥੇ ਬਕਾਇਦਾ ਮੈਂਬਰਾਂ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਉਹ ਚੋਣ ਪ੍ਰਕਿਰਿਆ ਉਹਨੂੰ ਪੂਰਾ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ ਫਿਰ ਦੁਬਾਰਾ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵੀ ਵਿਸ਼ਵਾਸ ਜਿੱਤਣ ਦੇ ਲਈ ਉਹਨਾਂ ਦਾ ਦਿਨ ਰਾਤ ਕੰਮ ਕਰਾਂਗੇ, ਕੋਈ ਕਸਰ ਬਾਕੀ ਜਿਹੜੀ ਉਹ ਨਹੀਂ।